ਪਾ ਜਤਿੰਦਰ ਸਿੰਘ ਔਲਖ ਨੇ ਖੋਲ ਦਿੱਤੀਆਂ ਆਟੋ ਵਾਲੇ ਯੂਨੀਅਨ ਦੇ ਪ੍ਰਧਾਨ ਦੀਆਂ ਪੋਲਾਂ। ਪ੍ਰਧਾਨ ਕਰਦਾ ਸੀ ਅੱਠ ਲੱਖ ਰੁਪਇਆ ਸਾਲ ਦਾ ਇਕੱਠਾ, ਔਰ ਸਾਲ ਦਾ ਅੱਠ ਲੱਖ ਰੁਪਇਆ ਇਕੱਠਾ ਕਰਨਾ ਕੋਈ ਛੋਟੀ ਮੋਟੀ ਰਕਮ ਨਹੀਂ, ਉਹ ਵੀ ਬਹੁਤ ਮੋਟੀ ਰਕਮ। ਔਰ ਕਿਹਨਾਂ ਕੋਲੋਂ ਕਰਦਾ ਸੀ? ਗਰੀਬ ਆਟੋ ਡਰਾਈਵਰਾਂ ਕੋਲੋਂ, ਜਿਹੜਾ ਨੇ ਕੋਈ ਪੁਰਾਣਾ ਆਟੋ ਲੈ ਕੇ ਚਲਾਉਣ ਵਾਸਤੇ ਕਿਰਾਏ ਤੇ ਪਾਇਆ ਸੀ ਜਾਂ ਕਿਸੇ ਨੇ ਕਿਸ਼ਤਾਂ ਤੇ ਲਿਆ ਹੋਇਆ ਸੀ, ਉਹਨਾਂ ਕੋਲ ਪੈਸੇ ਉਗਰਾਹੀ ਕਰਦਾ ਸੀ। ਅਸੀਂ ਇਹ ਗੱਲ ਆਪਣੇ ਮੂੰਹੋਂ ਨਹੀਂ ਕਹਿ ਰਹੇ, ਇਹ ਜਤਿੰਦਰ ਸਿੰਘ ਔਲਖ ਪ੍ਰੂਫਾਂ ਨਾਲ ਕੱਢ ਕੇ ਲਿਆਇਆ, ਤੱਥਾਂ ਨਾਲ ਗੱਲ ਕਰ ਰਿਹਾ ਔਰ ਸਾਰੇ ਪ੍ਰੂਫ ਨੇ। ਉਹਨਾਂ ਦੀ ਹੀ ਯੂਨੀਅਨ ਦੇ ਮੈਂਬਰਾਂ ਨੇ, ਉਹਨਾਂ ਦੀ ਹੀ ਯੂਨੀਅਨ ਵਿੱਚ ਕੰਮ ਕਰ ਰਹੇ ਕੁਝ ਮਜ਼ਦੂਰ ਡਰਾਈਵਰਾਂ ਨੇ ਉਹਨਾਂ ਨੂੰ ਤੱਥ ਦਿੱਤੇ ਆ ਕਿ ਐਵੇਂ ਕਰਕੇ ਸਾਡੇ ਕੋਲ ਪੈਸੇ ਇਕੱਠੇ ਕੀਤੇ ਜਾਂਦੇ ਸੀ, ਜਿਹਦੀ ਕੀ ਰਕਮ ਲਗਭਗ ਅੱਠ ਲੱਖ ਰੁਪਏ ਬਣਦਾ ਹੈ। ਹੋਰ ਕੀ ਕੀ ਪ੍ਰੂਫ ਹੈ ਔਰ ਕਿਵੇਂ ਕਿਵੇਂ, ਸਾਰੀ ਜਾਣਕਾਰੀ ਜਤਿੰਦਰ ਸਿੰਘ ਔਲਖ ਨੇ ਦਿੱਤੀ ਆ, ਕਿਉਂਕਿ ਜਦੋਂ ਇੱਕ ਡਰਾਈਵਰ ਆ ਕੇ ਜਤਿੰਦਰ ਸਿੰਘ ਔਲਖ